YouTube channel ਕੁਦਰਤ ਦੇ ਵਰਦਾਨ ਔਰ Facebook page Harcharan Singh Gilzianwala ਨਾਲ ਜੁੜੇ ਹੋਏ ਸਾਰੇ ਹੀ ਦੋਸਤਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਗਰਮੀ ਦਾ ਮੌਸਮ ਚੱਲ ਰਿਹਾ ਹੈ, ਲੂ ਚੱਲ ਰਹੀ ਹੈ, ਹੀਟ ਵੇਵ ਚੱਲ ਰਹੀ ਹੈ, ਟੈਂਪਰੇਚਰ ਹੈ ਜਿਹੜਾ ਚੁਤਾਲੀ ਤੋਂ ਛਿਆਲੀ ਡਿਗਰੀ ਤੱਕ ਚਲਿਆ ਜਾ ਚੁੱਕਿਆ ਹੈ, ਸੰਤਾਲੀ ਤੱਕ ਦੀਆਂ ਖਬਰਾਂ ਵੀ ਆ ਰਹੀਆਂ ਨੇ। ਤਾਂ ਇਸ ਗਰਮੀ ਦੇ ਮੌਸਮ ਦੇ ਵਿੱਚ ਕੀ ਹੁੰਦਾ ਹੈ, ਸੁਬਾਹ ਤੋਂ ਜਿਵੇਂ ਅਸੀਂ ਆਪਣੇ ਆਪਣੇ ਕੰਮ ਧੰਦੇ ਤੇ ਲੱਗਦੇ ਹਾਂ ਤਾਂ ਪਸੀਨਾ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਸ਼ਾਮ ਤੱਕ ਅਸੀਂ ਦੁਪਹਿਰ ਬਾਅਦ ਤੱਕ ਆਉਂਦਿਆਂ ਆਉਂਦਿਆਂ ਕੀ ਮਹਿਸੂਸ ਕਰਦੇ ਹਾਂ, ਅਸੀਂ ਥੱਕੇ ਥੱਕੇ ਜਿਹੇ ਮਹਿਸੂਸ ਕਰਦੇ ਹਾਂ, ਸਰੀਰ 'ਚ ਜਲਣ ਜਿਹੀ ਮਹਿਸੂਸ ਹੁੰਦੀ ਹੈ, ਤਾਂ ਸਰੀਰ ਤਪਦਾ ਤਪਦਾ ਜਿਹਾ ਲੱਗਦਾ ਹੈ ਤੇ ਇੱਕ ਤਰ੍ਹਾਂ ਨਾਲ ਮਤਲਬ ਥਕਾਵਟ ਜਿਹੀ ਹੋ ਗਈ, ਟਾਈਟਨੈਸ ਜਿਹੀ ਹੋ ਜਾਂਦੀ ਹੈ। ਤਾਂ ਇਹ ਤੋਂ ਇੱਕ ਵਾਰ-ਵਾਰ ਮੂੰਹ ਸੁੱਕਦਾ। ਉਹਦੇ ਵਾਸਤੇ ਫਿਰ ਅਸੀਂ ਕੀ ਕਰਦੇ ਹਾਂ, ਅਸੀਂ ਵਾਰ-ਵਾਰ ਪਾਣੀ ਪੀਂਦੇ ਹਾਂ। ਅਸਲ ਉਹ ਪਾਣੀ ਦੇ ਨਾਲ ਪਿਆਸ ਸਾਡੀ ਫੇਰ ਨਹੀਂ ਬੁਝਦੀ। ਅਸਲ ਦੇ ਵਿੱਚ ਹੁੰਦਾ ਕੀ ਹੈ, ਜਦੋਂ ਪਸੀਨਾ ਆਉਂਦਾ ਹੈ, ਵੈਸੇ ਤਾਂ ਪਸੀਨਾ ਸਾਡੀ ਬੋਡੀ ਨੂੰ ਡੀਟੌਕਸੀਫਾਈ ਕਰਦਾ ਹੈ, ਪਰ ਉਹ ਪਸੀਨੇ ਦੇ ਨਾਲ ਤਰਲ ਹੋ ਗਿਆ, ਉਹਦੇ ਨਾਲ ਖੰਡ, ਖਾਰ, ਨਮਕ, ਇਹ ਚੀਜ਼ਾਂ ਸਾਡੇ ਸਰੀਰ ਚੋਂ ਬਾਹਰ ਨਿਕਲ ਜਾਂਦੀਆਂ ਨੇ। ਉਹਨਾਂ ਦੀ ਸਾਡੇ ਸਰੀਰ ਦੇ ਵਿੱਚ ਘਾਟ ਹੋ ਜਾਂਦੀ ਹੈ, ਸੋਡੀਅਮ ਦੀ ਘਾਟ ਹੋ ਜਾਂਦੀ ਹੈ, ਖਾਰ ਜਿਹੜੀ ਬਾਹਰ ਨਿਕਲਦੀ ਹੈ, ਯਾਨੀ ਅਲਕਲਾਈਨ ਤੱਤੋਂ ਬਾਹਰ ਨਿਕਲਦੀ ਹੈ ਤਾਂ ਬੋਡੀ ਐਸਿਡਿਕ ਹੋ ਜਾਂਦੀ ਹੈ। ਇਸੇ ਤਰ੍ਹਾਂ ਖੰਡ ਬਾਹਰ ਨਿਕਲਦੀ, ਜਾਣੀ ਕਿ ਜਿਹੜਾ ਹੈਗਾ ਗਲੂਕੋਜ਼ ਦੀ ਘਾਟ ਆਉਂਦੀ ਹੈ, ਤਾਂ ਸਾਡਾ ਸਰੀਰ ਥੱਕਿਆ ਥੱਕਿਆ ਜਿਹਾ ਮਹਿਸੂਸ ਕਰਦਾ, ਅਸੀਂ ਵਾਰ-ਵਾਰ ਪਾਣੀ ਪੀਂਦੇ ਹਾਂ ਤੇ ਇੱਕ ਤਰਲ ਪਦਾਰਥ ਹੋ ਗਿਆ। ਇਹ ਚਾਰ ਚੀਜ਼ਾਂ ਬਾਹਰ ਨਿਕਲਦੀਆਂ ਤੇ ਅਸੀਂ ਇਕੱਲਾ ਸਿੰਪਲ ਪਾਣੀ ਪੀਂਦੇ ਹਾਂ, ਉਹਦੇ ਨਾਲ ਇੱਕ ਪਦਾਰਥ ਅਸੀਂ ਅੰਦਰ ਲੈਂਦੇ ਹਾਂ, ਪਰ ਉਹਦੇ ਨਾਲ ਫਿਰ ਥੋੜ੍ਹੀ ਦੇਰ ਬਾਅਦ ਫਿਰ ਪਿਆਸ ਲੱਗ ਆਉਂਦੀ ਆ, ਪੇਟ ਭਰਿਆ ਭਰਿਆ ਮਹਿਸੂਸ ਹੁੰਦਾ ਹੈ ਤੇ ਪਰ ਸਾਡੀ ਜਿਹੜੀ ਹੈਗੀ ਹੈ ਦਾਹ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਇਹ ਬੋਡੀ ਦਾ ਜਿਹੜਾ ਹੈਗਾ ਤਪਣਾ ਉਹ ਉਵੇਂ ਦਾ ਉਵੇਂ ਰਹਿੰਦਾ ਤੇ ਪਿਆਸ ਸਾਨੂੰ ਮਹਿਸੂਸ ਲਗਾਤਾਰ ਹੁੰਦੀ ਰਹਿੰਦੀ ਹੈ। ਫਿਰ ਅਸੀਂ ਉਹਦੇ ਵਾਸਤੇ ਹੋਰ ਥੋੜ੍ਹਾ ਜਿਹਾ ਉਪਰਾਲਾ ਕਰਦੇ ਹਾਂ, ਅਸੀਂ ਕੋਲਡ ਡਰਿੰਕ ਵਗੈਰਾ ਦਾ ਸਹਾਰਾ ਲੈਂਦੇ ਹਾਂ, ਅਸੀਂ ਜਿਹੜੇ ਜੂਸਸ ਵਗੈਰਾ ਆਉਂਦੇ ਆ ਜਾਂ ਬ੍ਰੈਂਡਡ ਜੂਸਸ ਵਗੈਰਾ ਉਹ ਲੈ ਲੈਂਦੇ ਹਾਂ ਤੇ ਉਹਦੇ ਨਾਲ ਵੀ ਸਾਨੂੰ ਇਸ ਸਮੱਸਿਆ ਤੋਂ ਨਿਜਾਤ ਨਹੀਂ ਮਿਲਦੀ। ਜਾਂ ਅਸੀਂ ਨਿੰਬੂ ਸ਼ਿਕੰਜਵੀ ਲੈਂਦੇ ਹਾਂ ਤਾਂ ਉਹਦੇ ਨਾਲ ਕੁਛ ਹੱਦ ਤੱਕ ਸਾਨੂੰ ਰਾਹਤ ਮਿਲਦੀ ਹੈ। ਸੋ ਇਹ ਜਿਹੜੀ ਸਮੱਸਿਆ ਹੈ, ਇਹਦੇ ਤੋਂ ਅਸੀਂ ਜੇ ਬਚਣਾ ਹੈ ਤਾਂ ਉਹਦੇ ਵਾਸਤੇ ਅਸੀਂ ਸਾਡਾ ਜਿਹੜਾ ਕੁਦਰਤੀ ਗਿਆਨ ਹੈ, ਜੇ ਅਸੀਂ ਉਹਦਾ ਸਹਾਰਾ ਲੈ ਲੈਂਦੇ ਹਾਂ ਤਾਂ ਉਹਦੇ ਨਾਲ ਸਾਡੀ ਇਸ ਸਮੱਸਿਆ ਤੋਂ ਵੀ ਅਸੀਂ ਬਚੇ ਰਵਾਂਗੇ, ਸਾਡਾ ਸਿਹਤ ਵੀ ਸਾਡੀ ਹੈਲਦੀ ਰਹੂਗੀ ਔਰ ਸਾਡੀ ਸਰੀਰ ਦੇ ਵਿੱਚੋਂ ਜਿਹੜੇ ਖੁਰਾਕੀ ਤੱਤ ਨਿਕਲੇ ਹੋਏ ਨੇ ਉਹ ਵੀ ਸਾਨੂੰ ਵਾਪਸ ਮਿਲਦੇ ਰਹਿਣਗੇ, ਬੋਡੀ ਸਾਡੀ ਅਲਕਲਾਈਨ ਰਹੇਗੀ। ਤੇ ਉਹਦੇ ਵਿੱਚ ਅਸੀਂ ਕੀ ਕੀ ਕਰ ਸਕਦੇ ਹਾਂ, ਇੱਕ ਤਾਂ ਜਿਵੇਂ ਆਪਾਂ ਜ਼ਿਕਰ ਕੀਤਾ ਜਿਹੜਾ ਉਹ ਨਿੰਬੂ ਦੀ ਸ਼ਿਕੰਜਵੀ, ਔਰ ਉਸ ਤੋਂ ਬਾਅਦ ਅਗਲਾ ਜਿਹੜਾ ਹੈਗਾ ਜਿਵੇਂ ਗੰਨੇ ਦਾ ਜੂਸ ਹੋ ਗਿਆ, ਜੇ ਉਹ ਗੰਨੇ ਦਾ ਜੂਸ ਉਪਲਬਧ ਨਹੀਂ ਹੈ ਤਾਂ ਗੁੜ ਦਾ ਸ਼ਰਬਤ ਹੋ ਗਿਆ। ਗੁੜ ਦੇ ਸ਼ਰਬਤ ਦੇ ਵਿੱਚ ਅਸੀਂ ਥੋੜ੍ਹੇ ਜਿਹੇ ਪੁਦੀਨੇ ਦੇ ਪੱਤੇ ਪਾ ਲੈਂਦੇ ਹਾਂ, ਥੋੜ੍ਹਾ ਜਿਹਾ ਨਮਕ ਪਾ ਲੈਂਦੇ ਹਾਂ, ਸੇਂਧਾ ਨਮਕ, ਔਰ ਇਹਨੂੰ ਅਸੀਂ ਪੀਂਦੇ ਹਾਂ। ਤੁਸੀਂ ਦੇਖੋਗੇ ਤੁਹਾਨੂੰ ਕਮਾਲ ਦੀ ਠੰਡਕ ਮਹਿਸੂਸ ਹੋਊਗੀ ਇਹਨੂੰ ਪੀਣ ਤੋਂ ਬਾਅਦ, ਔਰ ਐਨਰਜੀ ਹੈ ਤੁਹਾਨੂੰ ਇੱਕਦਮ ਇਸ ਤਰ੍ਹਾਂ ਲੱਗੂਗਾ ਵੀ ਬਹੁਤ ਵਧੀਆ ਐਨਰਜੀ ਡਰਿੰਕ ਜਿਵੇਂ ਕੋਈ ਲੈ ਲਿਆ ਹੁੰਦਾ ਹੈ। ਇਸ ਤੋਂ ਅੱਗੇ ਆ ਜਾਂਦਾ ਹੈ ਭੁੱਜੇ ਹੋਏ ਚਣੇ ਤੇ ਜੌਆਂ ਦੀ ਘਾਟ, ਜਿਹਨੂੰ ਭੁੱਜੇ ਹੋਏ ਜੌਂ ਕਹਿ ਦਿੰਦੇ ਆ, ਤੇ ਸ਼ੱਕਰ, ਇਹ ਆਮ ਹੀ ਹੁਣ ਜਿਹੜੇ ਹੈਗੇ ਮਿਲ ਜਾਂਦੇ ਨੇ। ਸੱਤੂ ਅਸੀਂ ਕਹਿ ਦਿੰਦੇ ਹਾਂ, ਇਹਦਾ ਕਾਮਨ ਨੇਮ ਹੈ ਸੱਤੂ। ਸੱਤੂ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ ਹੈ, ਕਰਿਆਨੇ ਵਾਲੀਆਂ ਚੰਗੀਆਂ ਦੁਕਾਨਾਂ ਤੋਂ ਵੀ ਮਿਲ ਜਾਂਦਾ ਹੈ। ਤੇ ਉਹਨੂੰ ਅਸੀਂ ਪਾਣੀ ਦੇ ਵਿੱਚ ਘੋਲ ਕੇ ਤੇ ਸ਼ੱਕਰ ਹੈ ਜਿਹੜੀ ਉਹ ਘੋਲ ਕੇ ਲੋੜ ਅਨੁਸਾਰ ਮਿੱਠਾ ਜਿੰਨਾ ਕੁ ਅਸੀਂ ਲੈਣਾ ਚਾਹੁੰਦੇ ਹਾਂ, ਅਸੀਂ ਇਹਦੀ ਵਰਤੋਂ ਕਰਦੇ ਹਾਂ। ਤਾਂ ਇਹਦੇ ਨਾਲ ਸਾਡੀ ਪਿਆਸ ਵੀ ਬੁਝੇਗੀ, ਦਾਹ ਵੀ ਬੁਝੇਗੀ ਔਰ ਸਾਨੂੰ ਐਨਰਜੀ ਵੀ ਮਿਲੇਗੀ। ਜਿਹੜੀ ਥਕਾਵਟ ਜੀ ਗਰਮੀ ਦੇ ਦਿਨਾਂ ਵਿੱਚ ਆ ਕੇ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹ ਵੀ ਸਾਡੀ ਖਤਮ ਹੋਵੇਗੀ। ਤੇ ਜੇ ਇਹ ਵੀ ਨਹੀਂ ਮਿਲਦਾ ਤਾਂ ਫਿਰ ਆਹ ਬਹੁਤ ਆਸਾਨ ਜਿਹੇ ਤਰੀਕੇ ਨਾਲ ਘਰੇ ਤਿਆਰ ਕੀਤਾ ਜਾ ਸਕਦਾ ਹੈ। ਇਹਦੇ 'ਚ ਕਰਨਾ ਕੁਛ ਵੀ ਨਹੀਂ, ਅਸੀਂ ਇਹਦੇ 'ਚ ਇੱਕ ਲੀਟਰ ਪਾਣੀ ਦੇ ਵਿੱਚ ਡੇਢ ਤੋਂ ਦੋ ਸੌ ਗ੍ਰਾਮ ਦੁੱਧ ਪਾਉਣਾ, ਡੇਢ ਸੌ ਹੀ ਕਾਫੀ ਹੈ, ਜਿਹਨੂੰ ਅਸੀਂ ਕੱਚੀ ਲੱਸੀ ਕਹਿ ਦਿੰਦੇ ਹਾਂ। ਤੇ ਇਹ ਅਕਸਰ ਹੀ ਅੱਜ ਤੋਂ ਚਾਲੀ ਕੁ ਸਾਲ ਪਹਿਲਾਂ ਸਾਡੇ ਘਰਾਂ ਦੇ ਵਿੱਚ ਅਕਸਰ ਹੀ ਬਣਦਾ ਸੀ। ਕੋਈ ਰਿਸ਼ਤੇਦਾਰ ਦਾ ਘਰੇ ਆਉਣਾ ਤੇ ਜੇ ਉਹਨੇ ਚਾਹ ਤੋਂ ਇਨਕਾਰ ਕਰ ਦੇਣਾ, ਵੈਸੇ ਹੀ ਚਾਹ ਘੱਟ ਪੀਂਦੇ ਸੀ, ਜੇ ਇਨਕਾਰ ਕਰ ਦੇਣਾ ਤੇ ਉਸ ਟਾਈਮ ਦੇ ਉੱਤੇ ਹੋਰ ਕੋਈ ਕੋਲਡ ਡਰਿੰਕ ਵਗੈਰਾ ਘਰਾਂ 'ਚ ਨਹੀਂ ਹੁੰਦੇ ਸੀ, ਨਾ ਹੀ ਇੰਨਾ ਪਸਾਰਾ ਸੀ ਇਹਨਾਂ ਚੀਜ਼ਾਂ ਦਾ ਉਸ ਟਾਈਮ 'ਤੇ। ਤਾਂ ਉਦੋਂ ਜਿਹੜਾ ਹੈਗਾ ਆਮ ਹੀ ਸਾਡੇ ਘਰਾਂ 'ਚ ਸੁਆਣੀਆਂ ਜਿਹੜੀਆਂ ਉਹ ਦੁੱਧ ਪਾਣੀ ਦੇ ਵਿੱਚ ਮਿਲਾ ਕੇ ਤੇ ਲੋੜ ਅਨੁਸਾਰ ਉਹਦੇ ਵਿੱਚ ਮਿੱਠਾ ਮਿਲਾ ਕੇ ਇਹ ਪਿਆਇਆ ਜਾਂਦਾ ਸੀ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕੱਚੀ ਲੱਸੀ। ਇਹਦੀ ਅਸੀਂ ਵਰਤੋਂ ਕਰਾਂਗੇ। ਇਹਦੇ ਨਾਲ ਕੀ ਹੋਊਗਾ? ਸਾਡੀ ਜਿਹੜੀ ਪਿਆਸ ਹੈ ਉਹ ਵੀ ਬੁਝੇਗੀ, ਸਾਡੀ ਜਿਹੜੀ ਥਕਾਵਟ ਹੈ ਉਹ ਵੀ ਦੂਰ ਹੋਊਗੀ। ਤੇ ਕੱਚੀ ਲੱਸੀ ਦੀ ਜੇ ਵਰਤੋਂ ਅਸੀਂ ਲਗਾਤਾਰ ਕਰਦੇ ਹਾਂ ਤਾਂ ਜਿਹੜੀ ਅੱਜ ਇੱਕ ਬਹੁਤ ਵੱਡੀ ਸਮੱਸਿਆ ਜਿਹਦੇ ਨਾਲ ਬਹੁਤ ਸਾਰੇ ਲੋਕ ਜੂਝ ਰਹੇ ਨੇ, ਉਹ ਹੈ ਗੁਰਦੇ ਦੀ ਪੱਥਰੀ। ਤੇ ਇਹ ਪੱਥਰੀਆਂ ਨੂੰ ਵੀ ਖਤਮ ਕਰ ਦਿੰਦੀ ਹੈ, ਪੱਥਰੀ ਬਣਨ ਤੋਂ ਵੀ ਰੋਕਦੀ ਹੈ। ਸੋ ਇਹ ਚੀਜ਼ਾਂ ਨੂੰ ਅਸੀਂ ਆਪਣੇ ਘਰਾਂ ਦੇ ਵਿੱਚ ਬਣਾ ਕੇ ਔਰ ਸਸਤੀਆਂ, ਕਿਤੋਂ ਲੈ ਕੇ ਨਹੀਂ ਆਉਣੀਆਂ, ਔਰ ਨਾਲ ਜਿਹੜਾ ਬਿਮਾਰੀਆਂ ਤੋਂ ਵੀ ਬਚਾਂਗੇ। ਅਸੀਂ ਕੋਲਡ ਡਰਿੰਕ ਦਾ ਸਹਾਰਾ ਲੈਂਦੇ ਹਾਂ। ਕੋਲਡ ਡਰਿੰਕ ਇੱਕ ਵਾਰੀ ਸਾਨੂੰ ਠੰਡਕ ਤਾਂ ਦਿੰਦਾ ਹੈ, ਪਰ ਉਹ ਸਾਡੀ ਬਾਡੀ ਨੂੰ ਐਸਿਡਿਕ ਕਰਦਾ ਤੇ ਥੋੜ੍ਹੀ ਦੇਰ ਬਾਅਦ ਉਹੀ ਤਪਸ਼, ਉਹੀ ਦਾਹ, ਉਹੀ ਮੂੰਹ ਦਾ ਸੁੱਕਣਾ, ਉਹ ਸਾਰਾ ਕੁਛ ਉਵੇਂ ਦਾ ਉਵੇਂ ਚਾਲੂ ਰਹਿੰਦਾ ਹੈ। ਸੋ ਆਓ ਆਪਾਂ ਇਹਨਾਂ ਚੀਜ਼ਾਂ ਨੂੰ ਆਪਣੇ ਘਰਾਂ ਦੇ ਵਿੱਚ ਅਪਣਾਈਏ, ਇਹਨਾਂ ਚੀਜ਼ਾਂ ਤੋਂ ਆਪਾਂ ਲਾਹਾ ਲਈਏ। ਜਿਹੜਾ ਸਾਡਾ ਵਿਰਾਸਤੀ ਗਿਆਨ ਹੈ, ਜਿਹੜਾ ਸਾਡੇ ਬਜ਼ੁਰਗਾਂ ਨੇ ਜਿਹੜਾ ਹੈਗਾ ਸੀਨੇ ਬਸੀਨੇ ਸਾਨੂੰ ਸਮਝਾ ਸਮਝਾ ਕੇ, ਸਾਡੇ ਬਾਪ ਨੂੰ ਦਾਦਿਆਂ ਤੋਂ ਗਿਆਨ ਮਿਲਿਆ, ਦਾਦਿਆਂ ਨੂੰ ਪੜਦਾਦਿਆਂ ਤੋਂ ਮਿਲਿਆ, ਇਹ ਅੱਗੇ ਦੇ ਅੱਗੇ ਤੁਰਿਆ ਆ ਰਿਹਾ ਗਿਆਨ ਹੈ। ਇਹਦਾ ਅਸੀਂ ਲਾਹਾ ਲੈ ਕੇ ਆਪਣੇ ਆਪ ਨੂੰ ਤੰਦਰੁਸਤ ਬਣਾਈਏ, ਆਪਣੇ ਪਰਿਵਾਰ ਨੂੰ ਤੰਦਰੁਸਤ ਬਣਾਈਏ। ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਨਾ, ਲਾਈਕ ਕਰਨਾ ਔਰ ਕਮੈਂਟਾਂ ਦੇ ਵਿੱਚ ਦੱਸਣਾ ਵੀ ਵੀ ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਜਾਂ ਤੁਸੀਂ ਕੁਝ ਹੋਰ ਜਾਣਨਾ ਚਾਹੁੰਦੇ ਹੈ ਤਾਂ ਉਹ ਕਮੈਂਟਾਂ ਦੇ ਰਾਹੀਂ ਵੀ ਦੱਸੋ, ਤਾਂ ਕਿ ਆਪਾਂ ਸਮਾਜ ਦੇ ਭਲੇ ਵਾਸਤੇ ਕੁਝ ਜੋ ਕੁਦਰਤ ਦੀਆਂ ਬਖਸ਼ਿਸ਼ਾਂ ਕੀਤੀਆਂ ਹੋਈਆਂ ਨੇ, ਉਹ ਸਾਰੇ ਜਿਹੜੇ ਹੈਗੇ ਆਪਣੇ ਦਰਸ਼ਕ ਨੇ, ਸਾਰੇ ਸਰੋਤੇ ਨੇ, ਆਮ ਸਮਾਜ ਦੇ ਵਿੱਚ ਇਹ ਗੱਲਾਂ ਆਪਾਂ ਅੱਗੇ ਰੱਖੀਏ ਤਾਂ ਕਿ ਹਰ ਇੱਕ ਨੂੰ ਜਿਹੜਾ ਹੈਗਾ ਫਾਇਦਾ ਕੁਦਰਤ ਦੇ ਇਹਨਾਂ ਤੋਹਫਿਆਂ ਦਾ ਮਿਲ ਸਕੇ। Thank you, ਧੰਨਵਾਦ।